ਕਰਜ਼ਾ ਚੁੱਕ ਕੇ ਲਿਆ ਟਰੈਕਟਰ, ਚੋਰ ਕਰਕੇ ਲੈ ਗਏ ਚੋਰੀ,ਪੁਲਿਸ ਮੌਕਾ ਵੇਖਣ ਵੀ ਨਹੀਂ ਪੁੱਜੀ, ਪਰਿਵਾਰ ਨੇ ਰੋ ਰੋ ਕੇ ਦੱਸੀ ਕਹਾਣੀ। ਜਿਲਾ ਗੁਰਦਾਸਪੁਰ ਦੇ ਪੁਲਿਸ ਥਾਣਾ ਬਹਿਰਾਮਪੁਰ ਅਧੀਨ ਆਉਂਦੇ ਪਿੰਡ ਦੋਦਵਾਂ ਵਿਖੇ ਪਿਛਲੇ ਦਿਨੀ ਇੱਕ ਟਰੈਕਟਰ ਚੋਰੀ ਹੋ ਗਿਆ ਸੀ। ਅੱਜ ਪਰਿਵਾਰਕ ਮੈਂਬਰਾਂ ਨੇ ਪੱਤਰਕਾਰਾਂ ਨੂੰ ਰੋਂਦੇ ਹੋਏ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਵੱਲੋਂ ਕਰਜ਼ਾ ਚੁੱਕ ਕੇ ਇਹ ਟਰੈਕਟਰ ਖਰੀਦਿਆ ਗਿਆ ਸੀ ਅਤੇ ਇਸੇ ਨਾਲ ਉਹਨਾਂ ਦੀ ਰੋਜੀ ਰੋਟੀ ਚੱਲਦੀ ਸੀ। ਮੁਸ਼ਕਿਲ ਨਾਲ ਕਰਜ਼ਾ ਤੇ ਵਿਆਜ ਮੁਕਾਇਆ ਸੀ ਤੇ ਹੁਣ ਫਿਰ ਕਰਜ਼ਾ ਚੁੱਕ ਕੇ ਨਵਾਂ ਟਰੈਕਟਰ ਲੈਣਾ ਪਵੇਗਾ। ਉਹਨਾਂ ਦੱਸਿਆ ਕਿ ਚੋਰੀ ਦੀ ਸ਼ਿਕਾਇਤ ਉਹਨਾਂ ਵੱਲੋਂ ਪੁਲਿਸ ਥਾਣੇ ਵਿਖੇ ਕਰ ਦਿੱਤੀ ਗਈ ਹੈ, ਪਰ ਤਿੰਨ ਦਿਨ ਬੀਤ ਜਾਣ ਦੇ ਪਿੱਛੋਂ ਵੀ ਕੋਈ ਪੁਲਿਸ ਅਧਿਕਾਰੀ ਜਾਂ ਕਰਮਚਾਰੀ ਅੱਜ ਤੱਕ ਸਾਡੀ ਹਵੇਲੀ ਵਿੱਚ ਕੋਈ ਮੌਕਾ ਵੇਖਣ ਨਹੀਂ ਆਇਆ, ਜਿਸ ਕਾਰਨ ਪੁਲਿਸ ਪ੍ਰਸ਼ਾਸਨ ਖਿਲਾਫ ਰੋਸ ਵਾਲੀ ਭਾਵਨਾ ਪਾਈ ਜਾ ਰਹੀ ਹੈ। ਦੂਜੇ ਪਾਸੇ ਪੁਲਿਸ ਕਰਮਚਾਰੀਆਂ ਤੋਂ ਬਗੈਰ ਉਹ ਲੋਕ ਜਿਨ੍ਹਾਂ ਦੇ ਘਰ ਕੈਮਰੇ ਲੱਗੇ ਹਨ ਉਹ ਵੀ ਕੈਮਰਾ ਚੈੱਕ ਨਹੀਂ ਕਰਨ ਦਿੰਦੇ। ਉਹਨਾਂ ਮੰਗ ਕੀਤੀ ਹੈ ਕਿ ਪੁਲਿਸ ਮਾਮਲੇ ਵਿੱਚ ਜਲਦੀ ਤੋਂ ਜਲਦੀ ਕਾਰਵਾਈ ਕਰੇ ਅਤੇ ਉਹਨਾਂ ਦੀ ਰੋਜੀ ਰੋਟੀ ਉਹਨਾਂ ਦਾ ਟਰੈਕਟਰ ਲੱਭ ਕੇ ਉਹਨਾਂ ਨੂੰ ਵਾਪਸ ਦਵਾਏ। ਦੂਜੇ ਪਾਸੇ ਜਦੋਂ ਥਾਣੇ ਦੇ ਪੁਲਿਸ ਅਧਿਕਾਰੀਆਂ ਨਾਲ ਫੋਨ ਤੇ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਸ਼ਿਕਾਇਤ ਉਹਨਾਂ ਨੂੰ ਮਿਲ ਚੁੱਕੀ ਹੈ ਤੇ ਉਹ ਅੱਜ ਹੀ ਇਸ ਦੀ ਜਾਂਚ ਸ਼ੁਰੂ ਕਰ ਦੇਣਗੇ। ਅੱਗੇ ਦੇਖੋ ਪੂਰੀ ਰਿਪੋਰਟ ਹਰਪਾਲ ਸਿੰਘ ਦੇ ਨਾਲ। ਜੇਕਰ ਤੁਸੀਂ Hoshiarpur Focus ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤੇ ਕਿਰਪਾ ਕਰਕੇ ਜ਼ਰੂਰ ਕਰੋ ਜੀ। ਧੰਨਵਾਦ।
ਕਾਹਦੀ ਵੇਟ ਕਰਨੀ ਆਈ, ਕਾਹਦੀ ਵੇਟ ਕਰਨੀ? ਕੱਲ ਦਾ ਕੋਈ ਨਹੀਂ ਵੜਿਆ ਇੱਥੇ। ਭਾਜੀ ਸਵੇਰ ਦੇ।
ਕੀ ਨਾਮ ਹੈ ਜੀ ਆਪਣਾ?
ਹਾਂਜੀ।
ਕੀ ਨਾਮ ਹੈ ਆਪਣਾ?
ਬਲਵਿੰਦਰ ਸੈਣੀ ਜੀ। ਸਨ ਪਿੰਡ ਦੋਦਮਾ ਜੀ।
ਇਹ ਪਿੰਡ ਕਿਹੜਾ? ਕੀ ਘਟਨਾ ਕੀ ਵਾਪਰ ਗਈ, ਕੀ ਹੋ ਗਿਆ?
ਘਟਨਾ ਵਾਪਰੀ ਹੈ, ਰਾਤ ਅਸੀਂ ਬਾਰਾਂ ਵਜੇ ਗਿਆ ਇੱਥੋਂ, ਫੇਰਾ ਫੁਰਾ ਮਾਰ ਕੇ ਗਿਆ ਆਇਆ, ਸਵੇਰੇ ਆ ਕੇ ਦੇਖਿਆ ਟਰੈਕਟਰ ਇੱਥੇ ਹੈ ਨਹੀਂ, ਮਗਰ ਇੱਥੇ ਪਿਆ ਲਾਉ ਲਾ ਸਭ ਕੁ ਪਿਆ, ਇਸ ਟੋਕੇ ਸੁੱਟੀਆਂ ਬਾਹਰ। ਇੰਨਾ ਹੀ ਕਹਿ ਸਕਦਾ, ਹੋਰ ਕੁਝ ਨਹੀਂ ਕਹਿ ਸਕਦਾ।
ਕੋਈ ਕੈਮਰੇ ਵੇਖੇ ਤੁਸੀਂ?
ਕੈਮਰੇ ਸਾਡੇ ਗਏ, ਕੈਮਰੇ ਕੋਈ ਲੱਗ ਨਹੀਂ ਪੁੱਜਣ ਦਿੰਦਾ ਜੀ।
ਸਹੀ।
ਕੋਈ ਦੁਕਾਨ ਲਗਾਈ ਕੱਲ ਸਵੇਰ ਦੀ ਲਗਾਈ ਦੀ ਹੈ, ਦੁਕਾਨ ਕੋਈ ਪੁਲਿਸ ਵਾਲਿਆ ਨਹੀਂ ਹੈ। ਕਹਿੰਦੇ ਅਸੀਂ ਜਿਹੜੇ ਮੀਟਿੰਗ ਤੇ ਗਏ ਹਾਂ, ਮੁੜ ਕੇ ਆਉਂਦੇ ਆ।
ਅੱਛਾ, ਪੁਲਿਸ ਜਿਹੜੀ ਆ ਮੌਕਾ ਵੇਖਣ ਆਈ ਨਹੀਂ?
ਕੋਈ ਨਹੀਂ, ਕੋਈ ਨਹੀਂ। ਅਸੀਂ ਕੱਲ ਦੇ ਵੀ ਸ਼ਾਮ ਤੱਕ ਗਏ ਆ, ਰਾਤੀ ਦਸ ਵਜੇ ਮੈਂ ਸਾਰੇ ਕੈਮਰੇ ਕੋਲ ਚੈੱਕ ਕਰਕੇ ਰਾਤੀ ਸਵੇਰ ਚਾਰ ਵਜੇ ਦਾ ਫਿਰ ਮੈਂ ਗਿਆ ਕੈਮਰੇ ਜਿੱਦਾਂ ਸਲਾਹ ਦਿੱਤੀ, ਸਾਰੇ ਕੈਮਰੇ ਚੈੱਕ ਹੁਣ ਆ ਆ ਗਏ ਨੇ, ਮੈਂ ਬੇਲੀ ਆਇਆ ਖੜਾ ਹੀ ਹੋਇਆ ਨਾ।
ਲੋਕ ਕੈਮਰੇ ਵੇਖਣ ਨਹੀਂ ਦਿੰਦੇ?
ਨਹੀਂ ਦੇਖਣ ਦਿੰਦੇ ਜੀ।
ਕੀ ਕਹਿੰਦੇ ਆ ਲੋਕ?
ਕਹਿੰਦੇ ਮੁਲਾਜ਼ਮ ਤੁਹਾਡੇ ਨਾਲ ਹੈ ਕੋਈ, ਜੇ ਤੁਹਾਡੇ ਕੋਲ ਮੁਲਾਜ਼ਮ ਲਿਆਓ ਨਾਲ ਆਪੇ ਖੋਲ ਲਓ। ਮੈਂ ਮੇਰੇ ਕੋਲ ਨਹੀਂ ਖੁੱਲਦਾ ਜੀ।
ਮੁਲਾਜ਼ਮ ਹੋਵੇਗਾ ਤੇ ਫਿਰ ਤੇ ਪੁਲਿਸ ਅਜੇ ਤੱਕ ਤੁਹਾਡੇ ਮੌਕਾ ਵੇਖਣ ਨਹੀਂ ਆਈ ਤੇ ਕੈਮਰੇ ਵੇਖਣ ਕਦੋਂ ਜਾਵੇਗੀ?
ਫੇਰ ਖੋਲਾਂਗੇ। ਨਹੀਂ, ਕੋਈ ਕੋ- ਕੋਈ ਨਹੀਂ ਦੇਖਣ ਗਿਆ ਜੀ।
ਤੇ ਹੁਣ ਤੁਸੀਂ
ਆਈ ਸਵੇਰ ਸਾਢੇ ਪੰਜ ਲੱਖ ਰੁਪਇਆ ਖਰਚਿਆ ਸੀ, ਇਹ ਟਾਈਮ ਦੇ ਉੱਤੇ ਸਾਢੇ ਅੱਠ ਲੱਖ ਰੁਪਇਆ ਹੋਣਾ ਖਰਚਾ।
ਕਰਜ਼ਾ ਪਾ ਕੇ ਸਾਰਾ ਕੁਝ ਕਰ
ਹਾਂਜੀ, ਕਰਜ਼ਾ ਪਾ ਜੀ, ਮੈਂ ਪਤਾ ਰਾਤ ਨੂੰ ਮਿਹਨਤ ਕੀਤੀ ਦੀ ਹੈ, ਕਰਜ਼ਾ ਪਤਾ ਨੀ ਕਿੱਦਾਂ ਮੁਕਾਇਆ ਮੈਂ। ਹੁਣ ਫ੍ਰੀ ਕੀਤਾ ਡੇਢ ਛੇ ਮਹੀਨੇ ਫ੍ਰੀ ਕੀਤੇ ਮੈਨੂੰ, ਦੂਜਾ ਖਰਚਾ ਮੇਰੇ ਹੋਰ ਸਿਰ ਤੇ ਚੜ ਗਿਆ। ਹੁਣ ਦੂਜਾ ਪਤਾ ਨੀ ਲੈ ਆਉਣਾ ਕਿ ਨਹੀਂ ਲੈ ਆਉਣਾ, ਪਤਾ ਇਹ ਸਮਾਨ ਵੇਚੇ ਮੇਰੇ ਕਿੱਦਾਂ ਹੋਣਾ। ਮੇਰੀ ਰੋਜੀ ਰੋਟੀ ਖੁੱਤੀ ਗਈ ਹੈ, ਢਿੱਡੋਂ ਲੱਤ ਮਾਰਦੀ ਢਿੱਡ ਤੇ। ਤੇ ਇਹ ਕਹਿਣਾ ਕਾਰਵਾਈ ਪੂਰੀ ਕਰ ਸਕਦੀ ਹੈ ਜੇ ਕਰਨੀ ਚਾਹਵੇ ਤੇ, ਨਹੀਂ ਕਰਨੀ ਚਾਹਵੇ। ਜੇ ਕਰਨੀ ਹੁੰਦੀ ਨਾ, ਜਿੱਦਾਂ ਕੱਲ ਦੀ ਅਸੀਂ ਦਰਖਾਸਤ ਦਿੱਤੀ ਹੈ ਕੱਲ ਪਰਸੋਂ ਦੀ, ਇਹ ਕਰਨੀ ਚਾਹਵੇ ਤਾਂ ਕਰ ਸਕਦੀ ਹੈ, ਨਹੀਂ ਕਰਨੀ ਜਿਹੜਾ ਹਜੇ ਤੱਕ ਨਹੀਂ ਸਾਡੇ ਕੋਲ ਇੱਥੇ ਹਵੇਲੀ ਤੱਕ ਪਹੁੰਚ ਸਕਿਆ, ਅੱਗੇ ਕਾਰਵਾਈ ਕੀ ਕਰੇਗੀ?
ਔਰ
ਕੋਈ ਕੋਈ ਮੇਰਾ ਉਮੀਦ ਹੀ ਛੱਡ ਲਈ, ਜਿਹੜਾ ਹਜੇ ਤੱਕ ਨਹੀਂ ਹਜੇ ਤੱਕ ਹਵੇਲੀ ਆ ਸਕਦਾ ਕੋਈ ਵੀ। ਸਾਰੀ ਦਿਹਾੜੀ ਇੱਥੇ ਲਾਈ ਹੈ ਡਿੱਕਣ ਨੇ ਅਸੀਂ ਕੱਲ ਦੇ ਵੀ, ਹੁਣ ਹੀ ਸਵੇਰ ਦੇ ਫਾਹ ਲੱਗੇ ਆ ਅਸੀਂ। ਤਾਂ ਤੱਕ ਕਹਿੰਦੇ ਕੋਈ ਨਾਂ ਨਹੀਂ ਆਇਆ ਕਿਸੇ ਦਾ ਵੀ ਆਉਣਾ ਕਿ ਨਹੀਂ ਆਉਣਾ, ਉਮੀਦ ਛੱਡ ਲਈ ਅਸੀਂ।
ਭਾਈ ਦੇਖੋ, ਇਹ ਇਹ ਕਿਸਾਨ ਦੀ ਪੂਰੀ ਉਮਰ ਦੀ ਕਮਾਈ ਹੈ, ਉਹਦੀ ਰੋਜੀ ਰੋਟੀ ਹੀ ਹੈ, ਉਹ ਚੋਰੀ ਹੋ ਗਈ। ਵਿਚਾਰਾ ਪੁਲਿਸ ਨੂੰ ਕੋਲ ਗਿਆ, ਆਈ ਨਹੀਂ ਪੁਲਿਸ, ਉਹਨੂੰ ਕੀ ਉਮੀਦ ਹੈ ਜੀ? ਕੱਲ ਨੂੰ ਅੱਜ ਇਹ ਬੰਦਾ ਫਾਹ ਲੈ ਲੇ ਤੇ ਕੌਣ ਇਹ ਕੌਣ ਜ਼ਿੰਮੇਵਾਰ ਹੋਏਗਾ ਭਾਜੀ? ਆਪਣਾ ਪਰਿਵਾਰ ਕਿੱਦਾਂ ਪਾਲੂਗਾ ਜੀ? ਹਨਾ, ਜੇ ਸਰਕਾਰ ਆ, ਸਰਕਾਰ ਵੱਲੋਂ ਕੋਈ ਸਪੋਰਟ ਹੀ ਨਹੀਂ ਆ ਰਹੀ, ਕੋਈ ਜਿਹੜੇ ਲਗਾਏ ਆ ਸੇਵਾ ਕਰਨ ਲਈ, ਜਿਹੜੇ ਲੋਕ ਪੁਲਿਸ ਵਾਲੇ ਲਗਾਏ ਨੇ, ਉਹੀ ਨਹੀਂ ਆ ਰਹੇ, ਤੇ ਕਿੱਦਾਂ ਕਿੱਦਾਂ ਵਿਚਾਰੇ ਦਾ ਇਹਦੀ ਸਮੱਸਿਆ ਹੱਲ ਹੋਏਗੀ ਜੀ?
ਕੈਮਰਿਆਂ ਦੀ ਰਿਕਾਰਡਿੰਗ ਕਿੰਨੇ ਦਿਨ ਰਹਿੰਦੀ ਹੈ, ਤੁਸੀਂ ਕੀ ਮੰਨਦੇ ਹੋ?
ਤੀਹ ਘੰਟੇ ਜਾਂ ਬਹੱਤਰ ਘੰਟੇ ਦੀ ਹੋਏਗੀ, ਕਈਆਂ ਕੋਲ ਉਹ ਵੀ ਨਹੀਂ ਹੋਣੀ, ਤੇ ਜੇ ਕਿਸੇ ਕੋਲ ਸਬੂਤ ਹੋਏਗਾ ਤਾਂ ਉਹ ਤੇ ਮਿਟੇਗਾ ਜੀ।
ਤੇ ਜੇ ਉਹਨਾਂ ਸਮਾਂ ਪੁਲਿਸ ਨਹੀਂ ਆਈ ਤੇ ਉਹਨਾਂ ਸਮਾਂ ਪੁਲਿਸ ਨਹੀਂ ਆਈ, ਰਿਕਾਰਡਿੰਗ ਖਤਮ।
ਉਹ ਉਹਨਾਂ ਉਹਨਾਂ ਸਮੇਂ 'ਚ ਪੁਲਿਸ ਨਹੀਂ ਆਈ ਤੇ ਕਿੱਥੋਂ ਲੱਭੇਗਾ ਜੀ?
ਉਹ ਵੀ ਰਿਕਾਰਡਿੰਗ ਕਰ ਵੀ ਯਾਰ, ਉਹਦੇ ਕੈਮਰੇ ਖਰਾਬ ਹੋਏ।
ਅਗਰ ਪੁਲਿਸ ਚਾਹੇ ਤੇ ਭਾਈ ਕਿਸੇ ਦੇ ਘਰੋਂ ਕੋਈ ਬਟ- ਇਹ- ਇੱਕ ਇੱਕ ਇੱਟ ਨਹੀਂ ਪੁੱਟ ਸਕਦਾ ਕਿਸੇ ਦੀ, ਅਗਰ ਪੁਲਿਸ ਚਾਹਵੇ ਤਾਂ। ਅਗਰ ਪੁਲਿਸ ਹੀ ਅਹ, ਮੈਨੂੰ ਮੈਨੂੰ ਤਾਂ ਲੱਗਦਾ ਜੀ ਉਹਨਾਂ ਨਾਲ ਹੀ ਰਲੀ ਹੋਈ ਹੈ ਜੀ। ਜਦ ਪੁਲਿਸ ਆਈ ਨਹੀਂ ਹੈ ਤਾਂ ਇਹਦਾ ਮਤਲਬ ਇਹੀ ਹੈ ਕਿ ਉਹ ਨਾਲ ਰਲੀ ਹੋਈ ਆ।
ਥਾਣੇ।